ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਗੁਰੂ ਸਾਹਿਬ ਨੇ ਜੋ ਸ਼ਰਾਧ ਨੂੰ ਵਰਜਿਤ ਕੀਤਾ ਹੈ, ਉਹ ਇੱਕ ਵਾਰੀ ਗੁਰੂ ਸਾਹਿਬ ਦਾ ਸਿੱਖ ਗੁਰੂ ਸਾਹਿਬ ਕੋਲ ਆਇਆ ਕਿ ਮਹਾਰਾਜ ਜੀ, ਅੱਜ ਸਾਡੇ ਘਰ ਲੰਗਰ ਪ੍ਰਸ਼ਾਦਾ ਛਕੋ, ਅੱਜ ਮੇਰੇ ਪਿਤਾ ਦਾ ਸ਼ਰਾਧ ਹੈ। ਗੁਰੂ ਸਾਹਿਬ ਕਹਿੰਦੇ, ਅੱਛਾ। ਉਹਨੇ ਬਹੁਤ ਪਕਵਾਨ ਬਣਾਏ, ਜਦੋਂ ਤਿਆਰ ਕਰਕੇ ਲੈ ਕੇ ਆਇਆ, ਗੁਰੂ ਸਾਹਿਬ ਨੇ ਕਿਹਾ, ਸਾਰੇ ਪ੍ਰਸ਼ਾਦੇ ਲੈ ਕੇ ਚਲੋ, ਝਾੜੀਆਂ ਦੇ ਪਿੱਛੇ ਤੇਰਾ ਪਿਤਾ ਬਘਿਆੜ ਬਣ ਕੇ ਬੈਠਾ ਹੈ ਤੇ ਉੱਥੇ ਚੱਲਦੇ ਹਾਂ। ਕਹਿੰਦੇ, ਹੈ, ਮੇਰਾ ਪਿਤਾ ਤੇ ਇਸ ਤਰ੍ਹਾਂ ਦਾ ਸੀਗਾ ਨਹੀਂ, ਬਘਿਆੜ ਕਿੱਦਾਂ ਬਣ ਗਿਆ? ਕਹਿੰਦੇ, ਚਲੋ ਤਾਂ ਸਹੀ ਤੁਸੀਂ। ਚਲੋ, ਜਦੋਂ ਲੰਗਰ ਪ੍ਰਸ਼ਾਦਾ ਲੈ ਕੇ ਗਏ, ਪਹਿਲਾਂ ਤਾਂ ਉਹ ਡਰੇ ਕਿ ਉਹ ਬਘਿਆੜ ਮੈਨੂੰ ਖਾ ਜਾਏਗਾ, ਇੰਨੇ ਦਿਨ ਦਾ ਭੁੱਖਾ ਹੈ। ਗੁਰੂ ਸਾਹਿਬ ਨੇ ਕਿਹਾ, ਤੂੰ ਚੱਲ ਤੇ ਸਹੀ। ਜਦੋਂ ਲੰਗਰ ਪ੍ਰਸ਼ਾਦ ਰੱਖਿਆ ਤੇ ਉਹ ਛਕਣ ਤੋਂ ਪਹਿਲਾਂ ਆਪਣੇ ਅਸਲੀ ਰੂਪ ਵਿੱਚ ਆ ਗਿਆ ਤੇ ਉਹਨੇ ਗੁਰੂ ਸਾਹਿਬ ਨੂੰ ਨਮਸਕਾਰੀ ਕੀਤੀ ਤੇ ਦੱਸਿਆ ਕਿ ਮੈਂ, ਉਹਨੇ ਕਿਹਾ ਕਿ ਜਿਹੜਾ ਸਿੱਖ ਸੀਗਾ ਕਿ ਪਿਤਾ ਜੀ, ਤੁਸੀਂ ਇਸ ਤਰ੍ਹਾਂ ਬਘਿਆੜ ਦੀ ਜੂਨ ਵਿੱਚ ਕਿਸ ਤਰ੍ਹਾਂ ਆਏ? ਉਹਨੇ ਕਿਹਾ ਕਿ ਮੈਂ ਜਦੋਂ ਅੰਤਮ ਸਮਾਂ ਆਇਆ ਸੀ, ਮੈਨੂੰ ਸਮੈਲ ਆ ਰਹੀ ਸੀ, ਮੈਨੂੰ ਖੁਸ਼ਬੂ ਆ ਰਹੀ ਸੀ ਕਿ ਕਿਸੇ ਨੇ ਪੜੋਸੀਆਂ ਦੇ ਘਰ ਮੀਟ ਰਿੱਧਾ ਸੀ ਤੇ ਮੈਨੂੰ ਇਹ ਜੂਨ ਮਿਲੀ। ਅੰਤਮ ਸਮੇਂ ਮੇਰਾ ਧਿਆਨ ਉੱਧਰ ਚਲਾ ਗਿਆ ਸੀ। ਤੇ ਜਦੋਂ ਲੰਗਰ ਪ੍ਰਸ਼ਾਦਾ ਛਕਿਆ ਤੇ ਉਹਦੀ ਮੁਕਤੀ ਕੀਤੀ ਗੁਰੂ ਸਾਹਿਬ ਨੇ। ਤੇ ਫਿਰ ਬਾਬਾ ਜੀ ਨੇ ਉਸ ਸਿੱਖ ਨੂੰ ਕਿਹਾ ਕਿ ਹੁਣ ਤੂੰ ਕਿਹਨੂੰ ਕਿਹਨੂੰ ਪਿਆਰ ਕਰਦਾ? ਕਹਿੰਦਾ, ਜੀ ਮੈਂ ਆਪਣੇ ਸਾਰੇ ਪਰਿਵਾਰ ਨੂੰ, ਘਰ ਵਾਲੀ, ਬੱਚਿਆਂ ਨੂੰ, ਸਭ ਨੂੰ ਬਹੁਤ ਪਿਆਰ ਕਰਦਾ। ਕਹਿੰਦੇ, ਇਸ ਤਰ੍ਹਾਂ ਕਰ ਫਿਰ, ਆ ਇੱਕ ਸੂਈ ਲੈ, ਤੇ ਸੂਈ ਲੈ ਕੇ ਨਾ, ਇਹ ਨਾਲ ਜਦੋਂ ਸੱਚਖੰਡ ਆਏਗਾ ਨਾ, ਲੈ ਕੇ ਅਸੀਂ ਤੈਨੂੰ ਸੱਚਖੰਡ ਵਿੱਚ ਮਿਲਾਂਗੇ, ਤੇਰੇ ਕੋਲੋਂ ਸੂਈ ਲੈ ਲਾਂਗੇ। ਘਰ ਗਿਆ, ਘਰਦਿਆਂ ਨੂੰ ਕਿਹਾ ਕਿ ਇਹ ਜਦੋਂ ਮੈਂ ਜਾਵਾਂ ਦੁਨੀਆ ਤੋਂ ਚੜ੍ਹਾਈ ਕਰਾਂ ਤੇ ਮੈਨੂੰ ਸੂਈ ਦੇ ਦੇਣਾ। ਉਹ ਕਹਿੰਦੇ ਵੀ ਸੂਈ ਕਿੱਦਾਂ ਲੈ ਕੇ ਜਾਏਗਾ, ਉੱਥੇ ਤਾਂ ਕੁਛ ਵੀ ਨਹੀਂ ਜਾਂਦਾ। ਉਹ ਆਇਆ, ਗੁਰੂ ਸਾਹਿਬ ਦੇ ਚਰਨੀਂ ਢਹਿ ਪਿਆ ਕਿ ਬਾਬਾ ਜੀ, ਇਹ ਸੂਈ ਤਾਂ ਨਹੀਂ ਜਾ ਸਕਦੀ। ਗੁਰੂ ਸਾਹਿਬ ਨੇ ਕਿਹਾ ਜੀ ਇੱਕ ਇੰਨੀ ਛੋਟੀ ਜਿਹੀ ਸੂਈ ਨਹੀਂ ਤੇਰੇ ਕੋਲ ਜਾ ਸਕਦੀ ਤੇ ਇੰਨਾ ਲੰਗਰ ਪ੍ਰਸ਼ਾਦ, ਇੰਨਾ ਆਡੰਬਰ ਕੀਤਾ, ਇਹ ਕਿਸ ਤਰ੍ਹਾਂ ਪਹੁੰਚੇਗਾ ਉੱਥੇ? ਇਸ ਕਰਕੇ ਭਰਮਾਂ 'ਚ ਨਹੀਂ ਪੈਣਾ। ਜੀਂਦੇ ਮਾਤਾ ਪਿਤਾ ਦੀ ਜਾਂ ਲੋਕਾਂ ਦੀ ਜਿਹਦੀ ਵੀ ਸੇਵਾ ਕਰਨੀ ਹੈ, ਜੀਂਦੇ ਜੀ ਕਰੋ, ਛਕਾਓ ਤੇ ਆਪ ਜਪੋ, ਆਪਣਾ ਨਾਮ ਜਪਾਓ। ਗੁਰੂ ਸਾਹਿਬ ਸਭ ਤੇ ਰਹਿਮਤ ਕਰਨ ਸਾਨੂੰ। ਜੀਵਤ ਮਿੱਤਰ ਨ ਪੂਜੈ, ਮੂਏ ਸਰਾਧ ਕਰਾਈ। ਜੀਵਤ ਪਿਤਰ ਨ ਮਾਨੈ ਕੋਊ, ਮੂਏ ਸਰਾਧ ਕਰਾਈ। ਉਪਦੇਸ਼ ਦਿੱਤਾ ਤੇ ਸਭ ਗੁਰੂ ਕਿਰਪਾ ਕਰੇ, ਸਭ ਤੇ ਮਿਹਰ ਕਰੇ, ਸਭ ਨੂੰ ਭਰਮਾਂ ਚੋਂ ਕੱਢ ਕੇ ਨਾਮ ਬਾਣੀ ਨਾਲ ਜੋੜੀ ਰੱਖੇ। ਇਹ ਸ਼ਰਾਧ ਦੀ ਵਿਚਾਰ ਕਰਨ ਦਾ ਉਪਰਾਲਾ ਕੀਤਾ ਗਿਆ ਹੈਗਾ ਕਿ ਸਾਨੂੰ, ਚਲੋ ਜੇ ਕਿਸੇ ਕੋਲ ਥੋੜ੍ਹਾ ਜਿਹਾ ਵੀ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ, ਆਪਸ 'ਚ ਵੰਡੀਏ, ਅਰਦਾਸ ਕਰੀਏ, ਸਭ ਨੂੰ ਸੁਮੱਤ ਬਖਸ਼ੇ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੇ ਤਿੱਥੇ ਲੇਹੁ ਉਬਾਰ। ਇਹਨਾਂ ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਜ਼ਰੂਰ ਕਿਰਪਾ ਕਰਿਆ ਕਰੋ, ਅਸੀਸਾਂ ਬਖਸ਼ਿਆ ਕਰੋ, ਸ਼ੇਅਰ ਜ਼ਰੂਰ ਕਰਨਾ ਵੀਡੀਓ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।